ਹਾਂ ਦੋਸਤੋ, ਜਿਹੜੇ ਘਰੇਲੂ ਬਗੀਚੀ ਵਿੱਚ ਸਬਜ਼ੀਆਂ ਉਗਾ ਰਹੇ ਹੋ, ਅੱਜ ਕੱਲ੍ਹ ਸਰਦੀ ਵਾਲੀਆਂ ਸਬਜ਼ੀਆਂ ਦੀ ਬੜੀ ਬਹੁਤਾਤ ਹੈ ਤੇ ਪਰ ਨਾਲ ਦੀ ਨਾਲ ਹੀ ਤੁਹਾਨੂੰ ਯਾਦ ਕਰਵਾ ਦਿਆਂ ਕਿ ਗਰਮੀ ਦੀਆਂ ਜਿਹੜੀਆਂ ਸਬਜ਼ੀਆਂ, ਉਹਨਾਂ ਦੇ ਬੀਜਣ ਦਾ ਸਮਾਂ ਵੀ ਆ ਗਿਆ ਹੈ। ਇਸ ਸਮੇਂ ਆਪਾਂ ਖਰਬੂਜਾ, ਤਰਬੂਜ, ਚੱਪਣ ਕੱਦੂ, ਹਲਵਾ ਕੱਦੂ, ਘੀਆ ਕੱਦੂ, ਕਰੇਲਾ, ਕਾਲੀ ਤੋਰੀ, ਪੇਠਾ, ਖੀਰਾ, ਤਰ, ਟਿੰਡਾ, ਮੰਗਾ ਤੇ ਟਮਾਟਰ, ਬੈਂਗਣ, ਮਿਰਚ, ਸ਼ਿਮਲਾ ਮਿਰਚ, ਭਿੰਡੀ, ਲੋਬੀਆ ਤੇ ਥੋੜ੍ਹਾ ਜਿਹਾ ਅੱਗੇ ਲੇਟ ਜਾ ਕੇ ਗੁਆਰਾ ਤੇ ਜਾਂ ਅਰਬੀ ਦੀ ਕਾਸ਼ਤ ਕਰ ਸਕਦੇ ਹਾਂ, ਸ਼ੱਕਰਕੰਦੀ ਦੀ ਕਾਸ਼ਤ ਕਰ ਸਕਦੇ ਹਾਂ ਤੇ ਪਾਲਕ ਤਾਂ ਸਾਰਾ ਸਾਲ ਲੱਗਦਾ ਰਹਿੰਦਾ। ਸੋ ਇਹਦੇ ਵਿੱਚੋਂ ਜਿਹੜੀਆਂ ਵੇਲਾਂ ਵਾਲੀਆਂ ਸਬਜ਼ੀਆਂ ਖਾਸ ਤੌਰ ਦੇ ਉੱਤੇ, ਉਹਨਾਂ ਨੂੰ ਹੁਣ ਅਸੀਂ ਘਰੇਲੂ ਬਗੀਚੀ ਦੇ ਵਿੱਚ ਲਾਉਣ ਲਈ, ਭਾਵੇਂ ਹਾਲੇ ਠੰਡ ਹੈਗੀ ਹੈ, ਜਰਮੀਨੇਸ਼ਨ ਦੇ ਵਿੱਚ ਬਾਹਰ ਇਹਨਾਂ ਦੀ ਪ੍ਰੋਬਲਮ ਆਉਂਦੀ ਹੈ, ਤਾਂ ਇਹਨਾਂ ਨੂੰ ਲਿਫਾਫਿਆਂ ਵਿੱਚ ਲਾ ਕੇ ਘਰੇਲੂ ਵਰਤੋਂ ਲਈ ਜਿਹੜੇ ਕੋਈ ਪੰਜ ਪੰਜ ਚਾਰ ਚਾਰ ਬੀਜ ਉਹਨਾਂ ਨੂੰ ਲਾ ਦਿਓ ਮਿੱਟੀ ਦੇ ਵਿੱਚ ਤੇ ਇੱਕ ਵਾਰੀ ਪਾਣੀ ਪਾ ਦਿਓ ਬਸ। ਉਸ ਤੋਂ ਬਾਅਦ ਕਿਤੇ ਨਿੱਘੇ ਥਾਂ ਦੇ ਉੱਤੇ ਰੱਖ ਦਿਓ ਤੇ ਕੁਛ ਦਿਨਾਂ ਤੱਕ ਉਹ ਪੁੰਗਰ ਆਉਣਗੇ। ਉਸ ਉਪਰੰਤ ਅੱਗੇ ਅੱਧ ਫਰਵਰੀ ਦੇ ਵਿੱਚ ਜਾ ਕੇ ਅਸੀਂ ਉਹਨਾਂ ਨੂੰ ਬਾਹਰ ਜਿੱਥੇ ਵੀ ਕਿਤੇ ਘਰੇਲੂ ਬਗੀਚੀ ਵਿੱਚ ਬਦਲ ਸਕਦੇ ਹਾਂ। ਤੇ ਇਸ ਤਰੀਕੇ ਨਾਲ ਅਸੀਂ ਇਹਨਾਂ ਵੇਲਾਂ ਨੂੰ ਅਗੇਤਿਆਂ ਬੀਜ ਸਕਦੇ ਹਾਂ। ਤੇ ਆਮ ਤੌਰ 'ਤੇ ਹੁੰਦਾ ਕੀ ਹੈ ਕਿ ਜਿਹੜੀ ਮੁੱਖ ਰੁੱਤ ਹੈ ਉਹ ਇਹੀ ਹੈ ਵੀ 15 ਫਰਵਰੀ ਤੋਂ ਬਾਅਦ ਇਹਨਾਂ ਵੇਲਾਂ ਨੂੰ ਜ਼ਮੀਨ ਦੇ ਵਿੱਚ ਲਾਇਆ ਜਾਂਦਾ ਤੇ ਉਹਦੇ ਨਾਲ ਅੱਗੇ ਜਾ ਕੇ ਗਰਮੀ ਬਹੁਤ ਜ਼ਿਆਦਾ ਪੈਣ ਲੱਗ ਗਈ ਪਿਛਲੇ ਕੁਝ ਸਾਲਾਂ ਤੋਂ, ਤੇ ਫਿਰ ਉਨੀ ਕਾਮਯਾਬੀ ਨਾਲ ਵੇਲਾਂ ਨਹੀਂ ਹੁੰਦੀਆਂ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਜੇ ਹੁਣ ਵੀ ਅਸੀਂ ਤਕਰੀਬਨ 15-20 ਦਿਨ ਪਹਿਲਾਂ ਇਹਨਾਂ ਨੂੰ ਲਿਫਾਫਿਆਂ ਵਿੱਚ ਉਗਾ ਲਾਵਾਂਗੇ ਤਾਂ ਇਹ ਉਸ ਵੇਲੇ ਜਾ ਕੇ ਉਸ ਗਰਮੀ ਨੂੰ ਸਹਾਰ ਜਾਂਦੀਆਂ ਤੇ ਇਹਨਾਂ ਨੂੰ ਫਲ ਪੈ ਜਾਂਦਾ। ਸੋ ਕਿਉਂਕਿ ਅਸਲ ਵਿੱਚ ਤਾਂ ਚਾਹੇ ਵੇਲਾਂ ਖੜ੍ਹੀਆਂ ਰਹਿਣ, ਜਦੋਂ ਤੋਂ ਉਹ ਬੀਜੀਆਂ ਹੋਈਆਂ ਉਹਦਾ ਇੱਕ ਸਮਾਂ ਹੁੰਦਾ, ਉਸ ਤੋਂ ਬਾਅਦ ਓਨੇ ਦਿਨਾਂ ਬਾਅਦ ਹੀ ਉਹਨੂੰ ਫਲ ਲੱਗਣਾ ਹੁੰਦਾ। ਇਸ ਤਰੀਕੇ ਨਾਲ ਅਸੀਂ ਆਪਣੀਆਂ ਜਿਹੜੀਆਂ ਸਬਜ਼ੀਆਂ ਨੂੰ ਥੋੜ੍ਹੇ ਅਗੇਤਿਆਂ ਕਰ ਸਕਦੇ ਹਾਂ ਤੇ ਉਸ ਤੋਂ ਬਾਅਦ ਜਾ ਕੇ ਜਾਂ ਫਿਰ ਅੱਗੇ ਜੁਲਾਈ ਦਾ ਸਮਾਂ ਆਉਣਾ। ਇਸ ਕਰਕੇ ਪਿਛਲੇ ਸਮੇਂ 'ਚ ਇਹ ਰੁਝਾਨ ਦੇਖਣ ਦੇ ਵਿੱਚ ਆਇਆ ਵੀ ਜਦੋਂ ਹੀ ਅਸੀਂ ਅਗੇਤੀ, ਜ਼ਿਆਦਾ ਅਗੇਤੀ, ਯਾਨੀ ਦਸੰਬਰ ਦੇ ਵਿੱਚ ਹੀ ਵੈਸੇ ਤਾਂ ਇਹਦਾ ਸਮਾਂ ਹੁੰਦਾ ਕਿ ਅਸੀਂ ਇਹਨੂੰ ਲਿਫਾਫਿਆਂ ਵਿੱਚ ਲਾ ਲਈਏ ਜਾਂ ਜਿਹੜੀਆਂ ਸੁਰੰਗਾਂ ਦੇ ਵਿੱਚ ਲਾਉਂਦੇ ਹਾਂ ਜਾਂ ਲਾ ਕੇ ਬਾਹਰ ਕਿਤੇ ਉਹਦੇ ਉੱਤੇ ਪੋਲੀਥੀਨ ਦੇ ਨਾਲ ਉਹਨੂੰ ਢੱਕ ਦਿੰਦੇ ਹਾਂ ਤਾਂ ਕਿ ਉਹਦਾ ਜਿਹੜਾ ਟੈਂਪਰੇਚਰ ਬਣਿਆ ਰਹੇ ਤੇ ਉਹਦੇ ਨਾਲ ਜਲਦੀ ਇਹਦੀ ਜਰਮੀਨੇਸ਼ਨ ਹੋ ਜਾਂਦੀ ਹੈ। ਇਸ ਕਰਕੇ ਹੁਣ ਵੀ ਸਮਾਂ ਤੁਸੀਂ ਜਿਹੜੀਆਂ ਹੈਗੀਆਂ ਸਬਜ਼ੀਆਂ ਨੂੰ ਲਾ ਸਕਦੇ ਹੋ ਤੇ ਕੋਸ਼ਿਸ਼ ਕਰੋ ਕਿ ਜਿਹੜੀਆਂ ਦੇਸੀ ਬੀਜ ਕਿਤੋਂ ਮਿਲਦੇ ਆ ਤਾਂ ਉਹਨਾਂ ਦੀ ਵਰਤੋਂ ਕਰੋ। ਨਹੀਂ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵੱਲੋਂ ਜਿਹੜੀ ਕਿੱਟ ਬੀਜਾਂ ਦੀ ਤਿਆਰ ਕੀਤੀ ਜਾਂਦੀ ਹੈ, ਉਹ ਥੋੜ੍ਹੀ ਦੇਰ ਦੇ ਵਿੱਚ ਹੀ ਉਪਲਬਧ ਹੋ ਜਾਏਗੀ। ਭਾਵੇਂ ਕਿਸਾਨ ਮੇਲਾ ਅਜੇ ਦੂਰ ਹੈ, ਉਸ ਤੋਂ ਪਹਿਲਾਂ ਵੀ ਜਿਹੜੇ ਰੀਜਨਲ ਸੈਂਟਰ ਨੇ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਨੇ ਤੇ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਕੈਂਪਸ ਆ, ਉੱਥੋਂ ਉਹ ਮਿਲਣੀਆਂ ਸ਼ੁਰੂ ਹੋ ਜਾਣਗੀਆਂ, ਉਹ ਵੀ ਨਿਗਾਹ ਰੱਖੋ। ਤੇ ਇਸ ਤਰੀਕੇ ਨਾਲ ਜਿਹੜੀ ਅਸੀਂ ਅਗੇਤੀ ਮੱਲਾਂ ਲਾ ਕੇ ਤੇ ਸਮੇਂ ਮੁਤਾਬਕ ਸਬਜ਼ੀ ਲੈ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।